ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀਆਂ ਦੇ ਹੁਕਮ ਦੇ ਨਾਲ ਦਾਸ ਹਰ ਮਹੀਨੇ ਦੋ ਸਵਾਲ ਪੁੱਛਦਾ ਜੀ। ਉਹਨਾਂ ਦੋਵਾਂ ਸਵਾਲਾਂ ਦੇ ਆਪ ਜੀ ਵੱਧ ਚੜ੍ਹ ਕੇ ਜਵਾਬ ਦਿੰਦੇ ਹੋ ਜੀ। ਅੱਜ ਵੀਹ ਜੁਲਾਈ ਸੰਨ ਵੀਹ ਸੌ ਚੌਵੀ ਹੈ ਜੀ। ਅੱਜ ਅਸੀਂ ਜਿਹੜੇ ਜੁਲਾਈ ਮਹੀਨੇ 'ਚ ਦੋ ਸਵਾਲ ਪੁੱਛੇ ਸੀ, ਉਹਨਾਂ ਦੋਵਾਂ ਸਵਾਲਾਂ ਦੇ ਸਾਰਿਆਂ ਦੇ ਨਾਮ ਅਸੀਂ ਇਸ ਲਿਫਾਫੇ ਵਿੱਚ ਪਾ ਦਿੱਤੇ ਨੇ। ਹੁਣ ਸਾਰਿਆਂ ਦੇ ਨਾਵਾਂ ਦੇ ਵਿੱਚੋਂ ਚਾਰ ਨਾਮ ਕੱਢਾਂਗੇ ਜੀ ਲੱਕੀ ਡਰਾਅ ਰਾਹੀਂ। ਜਿਨ੍ਹਾਂ ਦੇ ਚਾਰ ਨਾਮ ਨਿਕਲਣਗੇ, ਉਹਨਾਂ ਦੇ ਘਰੋਂ ਘਰੀ ਇਹ ਚਾਂਦੀ ਦੇ ਸਿੱਕੇ ਪਹੁੰਚਾ ਦਿੱਤੇ ਜਾਣਗੇ ਜੀ। ਇਹਦੇ ਇੱਕ ਇੱਕ ਦੇ ਵਿੱਚ ਇੱਕ ਇੱਕ ਚਾਂਦੀ ਦਾ ਸਿੱਕਾ ਹੈ ਜੀ, ਪਿਓਰ ਚਾਂਦੀ ਦਾ ਸਿੱਕਾ। ਵਾਹਿਗੁਰੂ ਜੀ, ਅਸੀਂ ਕੋਈ ਵੀ ਸਵਾਲ ਪੁੱਛਦੇ ਹਾਂ, ਉਹ ਵਾਹਿਗੁਰੂ ਆਸਰਾ YouTube ਤੇ ਅਪਲੋਡ ਕਰਦੇ ਹਾਂ ਜੀ। ਆਪ ਜੀ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ ਭਰ ਲਓ ਜਾਂ ਵਾਹਿਗੁਰੂ ਆਸਰਾ ਭਰ ਲਓ ਤੇ YouTube ਤੇ ਚੈਨਲ ਖੁੱਲ੍ਹ ਜਾਂਦਾ ਜੀ। ਉਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਵੀ ਕਰਿਆ ਕਰੋ ਜੀ। ਤੇ ਸੰਗਤਾਂ ਨੇ ਹੁਕਮ ਲਾਇਆ ਸੀ ਕਿ ਸਾਰਿਆਂ ਨੂੰ ਇਤਿਹਾਸ ਦੇ ਨਾਲ ਜੋੜੋ, ਇਸ ਕਰਕੇ ਇਤਿਹਾਸ ਦੇ ਨਾਲ ਜੋੜਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਜੀ। ਅੱਜ ਅਸੀਂ ਚਾਰ ਪਰਚੀਆਂ ਕੱਢਾਂਗੇ ਜੀ ਤੇ ਚਾਰ ਪਰਚੀਆਂ ਵਿੱਚ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਨਿਕਲਣਗੇ, ਜਿਹੜੇ ਤੇ ਸਾਡੇ ਲਾਗੇ ਰਹਿੰਦੇ ਹੋਣਗੇ, ਉਹਨਾਂ ਨੂੰ ਅਸੀਂ ਆਪ ਹੀ ਸਿੱਕਾ ਦੇ ਕੇ ਆਵਾਂਗੇ ਤੇ ਜਿਹੜੇ ਦੂਰ ਰਹਿੰਦੇ ਹੋਣਗੇ, ਉਹਨਾਂ ਨੂੰ ਕੋਰੀਅਰ ਕਰ ਦਈਦਾ ਜੀ। ਹੁਣ ਅਸੀਂ ਪਹਿਲੀ ਪਰਚੀ ਕੱਢਾਂਗੇ ਜੀ। ਅੱਜ ਤਰੀਕ ਵੀਹ ਜੁਲਾਈ ਸੰਨ ਵੀਹ ਸੌ ਚੌਵੀ ਹੈ ਜੀ। ਆਹ ਦੇਖੋ ਪਰਚੀਆਂ ਸਾਰੀਆਂ, ਇਹ 'ਚੋਂ ਚਾਰ ਪਰਚੀਆਂ ਰਾਹੀਂ ਇਨਾਮ ਕੱਢਣੇ ਨੇ ਜੀ। ਪਹਿਲੀ ਪਰਚੀ ਕੱਢਣ ਲੱਗੇ ਹਾਂ ਜੀ, ਅੱਖਾਂ ਸਾਡੀਆਂ ਬੰਦ ਨੇ ਜੀ ਸੰਗਤ ਜੀ। ਆਹ ਪਹਿਲੀ ਪਰਚੀ ਕੱਢ ਦਿੱਤੀ ਜੀ, ਇਹ ਅਸੀਂ ਆਪਣੀ ਗੋਦ ਵਿੱਚ ਰੱਖ ਲੈਂਦੇ ਹਾਂ ਜੀ। ਹੁਣ ਫਿਰ ਹਿਲਾਵਾਂਗੇ, ਹਿਲਾ ਕੇ ਦੂਜੀ ਪਰਚੀ ਕੱਢਾਂਗੇ ਜੀ। ਸੰਗਤ ਜੀ, ਹਰ ਮਹੀਨੇ ਦੋ ਸਵਾਲ ਪੁੱਛਦੇ ਹਾਂ ਜੀ ਤੇ ਦੋਵਾਂ ਸਵਾਲਾਂ ਦੇ ਜਿਹੜੇ ਸਹੀ ਜਵਾਬ ਦਿੰਦੇ ਨੇ ਗੁਰਮੁਖ ਪਿਆਰੇ, ਸਾਰਿਆਂ ਦੇ ਨਾਮ ਲਿਖ ਲਈਦੇ ਨੇ। ਫਿਰ ਸਾਰਿਆਂ ਨਾਵਾਂ ਦੀਆਂ ਇਹ ਪਰਚੀਆਂ ਪਾ ਦਿੱਤੀਆਂ ਜੀ। ਫਿਰ ਸਾਰੀਆਂ ਪਰਚੀਆਂ ਚੋਂ ਚਾਰ ਇਨਾਮ ਹਰ ਮਹੀਨੇ ਕੱਢੀਦੇ ਨੇ ਜੀ। ਆਪ ਸਭ ਸੰਗਤਾਂ ਵੱਧ ਚੜ੍ਹ ਕੇ ਜਵਾਬ ਦਿਆ ਕਰੋ ਤਾਂ ਜੋ ਸਾਰੀਆਂ ਹੋਰ ਵੀ ਸੰਗਤਾਂ ਇਤਿਹਾਸ ਦੇ ਨਾਲ ਜੁੜ ਸਕਣ ਜੀ। ਹੁਣ ਆਪਾਂ ਦੂਜੀ ਪਰਚੀ ਕੱਢਣ ਲੱਗੇ ਹਾਂ ਜੀ, ਅੱਖਾਂ ਬੰਦ ਨੇ ਸਾਡੀਆਂ। ਆਹ ਦੂਜੀ ਪਰਚੀ ਕੱਢ ਦਿੱਤੀ ਜੀ। ਆਹ ਦੋਵੇਂ ਪਰਚੀਆਂ ਆਪਾਂ ਆਪਣੀ ਗੋਦ 'ਚ ਰੱਖ ਲਈਆਂ ਜੀ। ਹੁਣ ਫਿਰ ਰਲਾ- ਰਲਾਉਂਦੇ ਹਾਂ ਜੀ। ਆਹ ਰਲਾ ਰਹੇ ਹਾਂ ਜੀ ਸਾਰਾ। ਰਲਾ ਕੇ ਹੁਣ ਅਸੀਂ ਤੀਜੀ ਪਰਚੀ ਕੱਢਾਂਗੇ ਜੀ। ਆਹ ਦੇਖੋ ਜੀ, ਤੀਜੀ ਪਰਚੀ ਵੀ ਕੱਢ ਦਿੱਤੀ, ਅੱਖਾਂ ਸਾਡੀਆਂ ਬੰਦ ਨੇ ਜੀ। ਹੁਣ ਅਸੀਂ ਚੌਥੀ ਪਰਚੀ ਕੱਢਾਂਗੇ ਜੀ। ਰਲਾ ਲੈਂਦੇ ਹਾਂ ਸਾਰੀਆਂ ਪਰਚੀਆਂ ਜੀ। ਸਾਰਾ ਪਰਚੀਆਂ ਰਲਾ ਲਈਆਂ ਨੇ ਜੀ। ਹੁਣ ਫਿਰ ਅੱਖਾਂ ਬੰਦ ਕਰਕੇ ਚੌਥੀ ਪਰਚੀ ਕੱਢਾਂਗੇ। ਅੱਖਾਂ ਸਾਡੀਆਂ ਬੰਦ ਨੇ ਜੀ। ਚੌਥੀ ਪਰਚੀ ਕੱਢਾਂਗੇ ਜੀ।
ਆਹ ਚੌਥੀ ਪਰਚੀ ਨਿਕਲ ਗਈ ਜੀ। ਆਹ ਚਾਰ ਪਰਚੀਆਂ ਸਾਡੇ ਹੱਥ ਵਿੱਚ ਨੇ, ਬਾਕੀ ਅਸੀਂ ਪਰਾਂ ਰੱਖ ਦਿੰਦੇ ਹਾਂ ਜੀ। ਸੰਗਤ ਜੀ, ਇਹ ਚਾਰ ਉਹ ਗੁਰਮੁਖ ਪਿਆਰਿਆਂ ਦੇ ਨਾਮ ਨੇ ਜਿਨ੍ਹਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਸੀ। ਆਪ ਜੀ ਵੀ ਹਰ ਮਹੀਨੇ ਵੱਧ ਚੜ੍ਹ ਕੇ ਜਵਾਬ ਦਿਆ ਕਰੋ, ਕਿਉਂਕਿ ਆਪ ਜੀ ਜਵਾਬ ਦੇਵੋਗੇ ਤੇ ਇਤਿਹਾਸ ਦੇ ਨਾਲ ਜੁੜੋਗੇ ਜੀ। ਸੰਗਤਾਂ ਦਾ ਹੁਕਮ ਸੀ ਕਿਸੇ ਵੀ ਉਪਰਾਲੇ ਦੇ ਨਾਲ ਸੰਗਤਾਂ ਇਤਿਹਾਸ ਦੇ ਨਾਲ ਜੁੜ ਸਕਣ, ਤੇ ਬੜਾ ਸੰਗਤਾਂ ਨੇ ਪਿਆਰ ਦਿੱਤਾ ਕਿ ਆਪ ਜੀ ਇੱਕ ਉਪਰਾਲਾ ਕਰਦੇ ਪਏ ਹੋ ਜਿਹਦੇ ਨਾਲ ਇਤਿਹਾਸ ਨਾਲ ਸੰਗਤਾਂ ਜੁੜਦੀਆਂ ਪਈਆਂ ਜੀ। ਹੁਣ ਅਸੀਂ ਪਹਿਲੀ ਪਰਚੀ ਕੱਢਣ ਲੱਗੇ ਹਾਂ ਜੀ, ਪਹਿਲੀ ਪਰਚੀ ਖੋਲ੍ਹਣ ਲੱਗੇ ਹਾਂ ਜੀ। ਇਹ ਪਹਿਲੀ ਪਰਚੀ ਹੈ ਜੀ ਸਰਦਾਰ ਦਿਲਬਾਗ ਸਿੰਘ ਜੀ, ਫੋਰਨ ਰਹਿੰਦੇ ਨੇ ਜੀ। ਇਹ ਸਰਦਾਰ ਸੱਜਣ ਸਿੰਘ ਜੀ ਦੇ ਪੋਤਰੇ ਨੇ ਜੀ, ਸਾਡੇ ਨਗਰ ਦੇ ਹੀ ਨੇ ਜੀ। ਇਹ ਪਹਿਲੀ ਪਰਚੀ ਉਹਨਾਂ ਦੀ ਨਿਕਲੀ। ਇਹ ਰਹਿੰਦੇ ਫੋਰਨ ਨੇ ਜੀ, ਸਪੇਨ ਰਹਿੰਦੇ ਨੇ। ਇਹ ਉਹਨਾਂ ਦੀ ਪਹਿਲੀ ਪਰਚੀ ਜੀ, ਸਰਦਾਰ ਦਿਲਬਾਗ ਸਿੰਘ ਜੀ, ਸਰਦਾਰ ਸੱਜਣ ਸਿੰਘ ਜੀ ਦੇ ਪੋਤਰੇ ਨੇ ਜੀ। ਹੁਣ ਆਪਾਂ ਦੂਜੀ ਪਰਚੀ ਖੋਲਾਂਗੇ ਜੀ। ਇਹ ਦੂਜੀ ਪਰਚੀ ਹੈ ਜੀ ਸਰਦਾਰ ਜਸਵਿੰਦਰ ਸਿੰਘ ਜੀ, ਬਨਾਰਸ, ਬਨਾਰਸ ਤੋਂ ਇਹ ਦੂਜੀ ਪਰਚੀ ਹੈ ਜੀ। ਇਹਨਾਂ ਨੂੰ ਵੀ ਚਾਂਦੀ ਦਾ ਸਿੱਕਾ ਬਨਾਰਸ ਭੇਜ ਦਿਆਂਗੇ। ਬਨਾਰਸ ਤੁਹਾਨੂੰ ਪਤਾ ਹੀ, ਲਖਨਊ, ਬਨਾਰਸ, ਉੱਧਰ ਜਿਹੜਾ ਸ਼ਹਿਰ ਹੈ ਬਨਾਰਸ, ਉੱਥੇ ਦੀ ਇਹ ਪਰਚੀ ਹੈ ਜੀ, ਦੂਜੀ ਪਰਚੀ। ਜਸਵਿੰਦਰ ਸਿੰਘ ਜੀ ਬਨਾਰਸ, ਵਾਰਾਣਸੀ ਵੀ ਜਿਹਨੂੰ ਬੋਲਦੇ ਆ ਜੀ। ਇਹ ਦੂਜੀ ਪਰਚੀ ਉਹਨਾਂ ਦੀ ਹੈ ਜੀ। ਇਹਨਾਂ ਨੂੰ ਅਸੀਂ ਕੋਰੀਅਰ ਰਾਹੀਂ ਇਹ ਚਾਂਦੀ ਦੇ ਸਿੱਕੇ ਜਿਹੜੇ ਬਣਾ ਹੁੰਦੇ ਨੇ ਭੇਜ ਦਾਂਗੇ ਜੀ। ਇਹ ਚਾਂਦੀ ਦੇ ਸਿੱਕੇ ਚਾਰ ਨੇ ਜੀ। ਹੁਣ ਤੀਜੀ ਪਰਚੀ ਖੋਲ੍ਹਣ ਲੱਗੇ ਹਾਂ ਜੀ। ਬੀਬੀ ਤਜਿੰਦਰ ਕੌਰ ਜੀ, ਮੋਹਾਲੀ ਚੰਡੀਗੜ੍ਹ ਤੋਂ ਜੀ। ਇਹ ਤੀਜੀ ਪਰਚੀ ਉਹਨਾਂ ਦੀ ਨਿਕਲੀ ਹੈ ਜੀ, ਬੀਬੀ ਤਜਿੰਦਰ ਕੌਰ, ਮੋਹਾਲੀ ਚੰਡੀਗੜ੍ਹ ਤੋਂ ਜੀ। ਉਹਨਾਂ ਨੂੰ ਆਪਾਂ ਕੋਰੀਅਰ ਰਾਹੀਂ ਸਿੱਕਾ ਭੇਜ ਦਾਂਗੇ ਜੀ। ਆਹ ਚੌਥੀ ਪਰਚੀ ਜੁਲਾਈ ਮਹੀਨੇ ਦੀ ਵੀਹ ਸੌ ਚੌਵੀ ਦੇ ਚੌਥੀ ਪਰਚੀ ਖੋਲ੍ਹਣ ਲੱਗੇ ਹਾਂ ਜੀ। ਆਹ ਦਸੂਹਾ ਦੀ ਬੀਬੀ ਹੈ ਜੀ, ਇਹ ਚੌਥੀ ਪਰਚੀ ਉਹਨਾਂ ਦੀ ਨਿਕਲੀ। ਨਾਮ ਨਹੀਂ ਉਹਨਾਂ ਨੇ ਦੱਸਿਆ ਸਾਨੂੰ ਆਪਣਾ। ਦਸੂਹਾ ਤੋਂ ਬੀਬੀ ਹੈ ਜੀ। ਦਸੂਹਾ ਸ਼ਹਿਰ ਸਾਡੇ ਲਾਗੇ ਹੀ ਹੈ ਜੀ। ਉਹਨਾਂ ਨੂੰ ਜਾ ਕੇ ਆਪਾਂ ਪਰਚੀ ਇਹ ਚਾਂਦੀ ਦਾ ਸਿੱਕਾ ਦੇ ਦਿਆਂਗੇ ਜੀ। ਇਹ ਚੌਥੀ ਪਰਚੀ ਉਹਨਾਂ ਦੀ ਜੀ। ਆਪਾਂ ਦੁਬਾਰਾ ਨਾਮ ਬੋਲ ਦਿੰਦੇ ਹਾਂ ਜੀ। ਜੁਲਾਈ ਵੀਹ ਸੌ ਚੌਵੀ ਦੇ ਜਿਹੜੇ ਗੁਰਮੁਖ ਪਿਆਰਿਆਂ ਦੇ ਲੱਕੀ ਡਰਾਅ ਰਾਹੀਂ ਨਾਮ ਨਿਕਲੇ ਨੇ ਜੀ, ਉਹਨਾਂ ਦੇ ਦੁਬਾਰਾ ਨਾਮ ਬੋਲ ਦਿੰਦੇ ਹਾਂ ਜੀ। ਪਹਿਲਾ ਨਾਮ ਹੈ ਸਰਦਾਰ ਦਿਲਬਾਗ ਸਿੰਘ ਜੀ, ਇਹ ਸਪੇਨ ਤੋਂ ਨੇ ਜੀ। ਇਹਨਾਂ ਦੀ ਪਹਿਲੀ ਪਰਚੀ ਨਿਕਲੀ, ਸਰਦਾਰ ਸੱਜਣ ਸਿੰਘ ਜੀ ਦੇ ਪੋਤਰੇ ਨੇ ਜੀ। ਦੂਜੀ ਪਰਚੀ ਨਿਕਲੀ ਹੈ ਜੀ ਸਰਦਾਰ ਜਸਵਿੰਦਰ ਸਿੰਘ ਜੀ ਬਨਾਰਸ ਤੋਂ, ਬਨਾਰਸ ਜਿਹਨੂੰ ਆਪਾਂ ਵਾਰਾਣਸੀ ਬੋਲਦੇ ਹਾਂ ਜੀ। ਇਹ ਦੂਜੀ ਪਰਚੀ ਉਹਨਾਂ ਦੀ ਹੈ ਜੀ। ਤੀਜੀ ਪਰਚੀ ਨਿਕਲੀ ਹੈ ਬੀਬੀ ਤਜਿੰਦਰ ਕੌਰ, ਮੋਹਾਲੀ ਚੰਡੀਗੜ੍ਹ ਤੋਂ, ਇਹ ਤੀਜੀ ਪਰਚੀ ਉਹਨਾਂ ਦੀ ਜੀ। ਤੇ ਚੌਥੀ ਪਰਚੀ ਦਸੂਹਾ ਸ਼ਹਿਰ ਤੋਂ ਬੀਬੀ ਜੀ ਨੇ ਆਪਣਾ ਨਾਮ ਨਹੀਂ ਦੱਸਿਆ ਉਹਨਾਂ ਨੇ, ਪਰ ਨੰਬਰ ਉਹਨਾਂ ਦਾ ਸਾਡੇ ਕੋਲ ਹੈਗਾ ਜੀ। ਇਹ ਚੌਥੀ ਪਰਚੀ ਉਹਨਾਂ ਦੀ ਨਿਕਲੀ ਹੈ ਜੀ। ਮਹੀਨੇ ਆਪ ਜੀ ਜਵਾਬ ਦਿਆ ਕਰੋ। ਹਰ ਮਹੀਨੇ ਅਸੀਂ ਦੋ ਸਵਾਲ ਪੁੱਛਦੇ ਹਾਂ ਜੀ। ਇੱਕ ਸਵਾਲ ਸਾਡਾ ਦੋ ਤਰੀਕ ਨੂੰ ਆ ਜਾਂਦਾ, ਇੱਕ ਸਵਾਲ ਦਸ ਤਰੀਕ ਨੂੰ ਆ ਜਾਂਦਾ ਜੀ। ਤੇ ਵੀਹ ਤਰੀਕ ਨੂੰ ਸਾਰਿਆਂ ਦੇ ਲੱਕੀ ਡਰਾਅ ਰਾਹੀਂ ਫਿਰ ਨਾਮ ਕੱਢਦੇ ਹਾਂ। ਜਿਹੜੇ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਆ ਜਾਂਦੇ ਨੇ, ਸਾਰੇ ਨਾਮ ਲਿਖ ਕੇ ਪਰਚੀਆਂ ਪਾ ਕੇ ਫਿਰ ਉਹਨਾਂ ਪਰਚੀਆਂ ਦੇ ਵਿੱਚੋਂ ਚਾਰ ਪਰਚੀਆਂ ਕੱਢਦੇ ਹਾਂ ਜੀ। ਵੱਧ ਤੋਂ ਵੱਧ ਸੰਗਤ ਜੀ ਇਤਿਹਾਸ ਦੇ ਨਾਲ ਜੁੜੋ। ਆਪ ਸਭ ਸੰਗਤਾਂ ਸਿਰ ਤੇ ਹੱਥ ਰੱਖੋ। ਇਸ ਤਰ੍ਹਾਂ ਹੀ ਉਪਰਾਲੇ ਕਰਦੇ ਰਹੀਏ ਜੀ।
ਅਸੀਂ ਜਿੰਨੀਆਂ ਵੀ ਸੇਵਾ ਕਰਦੇ ਹਾਂ, ਜਿੰਨੀਆਂ ਵੀ ਅਸੀਂ ਕਥਾ ਵਿਚਾਰਾ ਕਰਦੇ ਹਾਂ ਜਾਂ ਜਿੰਨੇ ਵੀ ਆਪਾਂ ਸਵਾਲ ਪੁੱਛਦੇ ਹਾਂ, ਉਹ ਸਾਰੀਆਂ ਵੀਡੀਓ ਅਸੀਂ ਵਾਹਿਗੁਰੂ ਆਸਰਾ YouTube channel ਤੇ ਅਪਲੋਡ ਕਰਦੇ ਹਾਂ ਜੀ। ਆਪ ਜੀ ਉਸ ਚੈਨਲ ਨੂੰ ਸਬਸਕ੍ਰਾਈਬ ਕਰੋ। ਦਾਸ ਦਾ ਨੰਬਰ ਹੈ ਜੀ ਨੌਂ ਅੱਠ ਸੱਤ ਦੋ ਤਿੰਨ ਛੇ ਚਾਰ ਪੰਜ ਨੌਂ ਚਾਰ। ਇਸ ਨੰਬਰ ਤੇ ਆਪ ਜੀ WhatsApp ਤੇ ਜਵਾਬ ਦਿਆ ਕਰੋ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।